ਸਾਰੇ ਨਸ਼ੇ ਵੀ ਆ, ਚੋਰੀਆਂ ਵੀ ਆ, ਸਾਈਬਰ ਕ੍ਰਾਈਮ ਵੀ ਆ, ਜੋ ਵੀ ਮੰਨ ਲਓ ਆਪਾਂ ਇੱਕ ਪਿੰਡ ਪੱਧਰ ਤੇ ਇਕੱਠੇ ਹੋਏ ਆ, ਆਪਾਂ ਕੋਈ ਐ ਨਹੀਂ ਵੀ ਕੋਈ ਪ੍ਰਸ਼ਾਸਨ ਬਣ ਕੇ ਆਏ ਨਾ, ਜੇ ਆਪਣੀ ਰਾਏ ਮਸ਼ਵਰਾ ਉਹ ਚੀਜ਼ ਨਾਲ ਵੀ ਕਿਹੜੀ ਚੀਜ਼ ਨੂੰ ਆਪਾਂ ਕਿਵੇਂ ਖਤਮ ਕਰ ਸਕਦੇ ਹਾਂ। ਠੀਕ ਆ, ਹੁਣ ਮੰਨ ਲਓ ਆਪਾਂ ਚੋਰੀ ਕਹਿਣੀ ਆ, ਚੋਰੀ ਨਸ਼ੇ ਤੋਂ ਸ਼ੁਰੂ ਹੁੰਦੀ ਆ। ਜਿਹੜਾ ਇੱਕ ਬੰਦਾ ਮਿਹਨਤ ਕਰਦਾ ਹੈਗਾ, ਠੀਕ ਆ, ਤੇ ਕੋਈ ਨਸ਼ਾ ਨਹੀਂ ਕਰਦਾ, ਉਹਦੇ ਪਾਸੇ 300 ਰੁਪਏ ਵੀ ਦਿਹਾੜੀ ਦਾ ਬਹੁਤ ਹੈਗਾ। ਉਹ 100 ਰੁਪਏ ਦਾ ਖਾ ਲਊਗਾ, 200 ਰੁਪਏ ਘਰੇ ਲੈ ਕੇ ਜਾਊਗਾ। ਜਿਹੜਾ ਨਸ਼ਾ ਕਰਦਾ ਹੈਗਾ, ਉਹਦਾ ਹਰ ਘੰਟੇ 500 ਰੁਪਏ ਲੱਗਦਾ ਹੈਗਾ। ਉਹਨੇ 500 ਰੁਪਏ ਨਸ਼ਾ ਲੈ ਕੇ ਮੰਨ ਲਓ ਉਹ ਕਰ ਲਿਆ, ਉਹਦੀ ਪੂਰਤੀ ਵਾਸਤੇ ਕਿਸੇ ਦੁਕਾਨਦਾਰ ਵਾਲੇ ਪਾਸੇ ਜਾਊਗਾ, ਕੋਈ ਲੋਹੇ ਦੀ ਚੀਜ਼ ਭਾਲੂਗਾ ਵੀ ਉਹ ਲੋਹਾ ਪਿਆ ਚੱਕ ਕੇ ਵੇਚ ਲਈਏ। ਕਿਉਂਕਿ ਮੇਨ ਮੁੱਦਾ ਆਪਣਾ ਨਸ਼ਾ ਹੀ ਹੈਗਾ। ਜੇ ਅਸੀਂ ਆਖੀਏ ਵੀ ਸਾਡੇ ਇਕੱਲੇ ਜ਼ੋਰ ਨਾਲ ਖਤਮ ਹੋ ਜੂ, ਨਹੀਂ ਹੁੰਦਾ। ਠੀਕ ਹੈ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਜਿੱਥੇ ਜਿੱਥੇ ਆਪਣੇ ਨਸ਼ੇ ਦੀ ਮੰਨ ਲਓ ਵੀ ਸੈਂਸੀ ਮਹੱਲਾ ਹੋ ਗਿਆ, ਜਾਂ ਜਦੋਂ ਸੈਂਸੀ ਵਾਲੇ ਪਾਸੇ ਰੁਕ ਜਾਂਦਾ ਹੈਗਾ, ਠੀਕ ਹੈ, ਉਦੋਂ ਵਿਹੜੇ ਵਾਲੇ ਪਾਸੇ ਚੱਲ ਪੈਂਦਾ ਹੈਗਾ। ਇਕੱਲੇ ਸੈਂਸੀ ਨਹੀਂ, ਵਿਹੜੇ 'ਚ ਵੀ ਆਪਣੇ ਨਸ਼ੇ ਦਾ ਸਿਸਟਮ ਹੈਗਾ। ਜਿਹੜੇ ਨਸ਼ਾ ਕਰਦੇ ਆ, ਮੰਨ ਲਾ ਇੱਕ ਬੰਦਾ ਹੈਗਾ, ਮੰਨ ਲਓ ਉਹ ਨਸ਼ਾ ਨਾ ਕਰਦਾ ਹੈਗਾ, ਚਿੱਟਾ ਪੀਂਦਾ, ਕੁਛ ਵੀ ਪੀਂਦਾ ਜੀਵਨ ਹਨਾ, ਜਦੋਂ ਉਹਨੂੰ ਪਤਾ ਵੀ ਮੈਂ 500 ਚਿੱਟਾ ਪੀ ਗਿਆ, ਪਰ ਉਹ ਫਿਰ ਇਹ ਚੀਜ਼ ਸੋਚਦਾ ਵੀ ਇਹ 500 ਚਿੱਟਾ ਮੈਨੂੰ ਆਪਦੇ ਕੋਲ ਰੁਪਈਏ ਲਾਉਣੇ ਪੈਣਾ ਤੇ ਲੋਕਾਂ ਤੋਂ ਕੱਟਣਾ। ਉਹ ਫਿਰ ਕਿਸੇ ਤਰੀਕੇ ਨਾਲ ਬਾਹਰੋਂ ਬਰਨਾਲੇ ਵਗ ਗਿਆ, ਹੋਰ ਵਗ ਗਿਆ, ਕੋਈ ਵੱਧ ਲਿਆ ਕੇ ਉਹ ਚੀਜ਼ ਨਾਲ ਗਾਹਾਂ ਉਹਨਾਂ ਵੇਚ ਲੈਂਦਾ, ਆਪ ਦੀ ਫਰੀ ਕਰ ਲੈਂਦਾ ਹੈਗਾ। ਉਹ ਉਹਦੀ ਡਿਮਾਂਡ ਆ ਵੱਧਦੀ ਤੁਰੀ ਜਾਂਦੀ ਉਹ ਚੀਜ਼ ਨਾਲ। ਠੀਕ ਹੈ, ਤਾਂ ਕਰਕੇ ਆਪਾਂ ਨੂੰ ਵੀ ਤੁਸੀਂ ਜਿਹੜਾ ਚੀਜ਼ ਤੁਹਾਨੂੰ ਪਤਾ ਲੱਗ ਜੂਗੀ, ਇੱਕ ਆਪਣਾ ਹੈਲਪਲਾਈਨ ਨੰਬਰ ਹੈਗਾ ਜਾਰੀ ਕੀਤਾ ਸਰਕਾਰ ਵੱਲੋਂ, ਠੀਕ ਹੈ, ਉਹ ਤੇ ਕੋਈ ਬੰਦਾ ਮੈਸੇਜ ਕਰਦਾ ਹੈਗਾ, ਉਹਦੀ ਸੂਚਨਾ ਗੁਪਤ ਰੱਖੀ ਜਾਂਦੀ ਆ। ਹੁਣ ਮੰਨ ਲਓ ਜੀ 7-8 ਹਜ਼ਾਰ ਦੀ ਆਬਾਦੀ ਆ, 8000 ਤੋਂ ਸਾਡੇ ਕੋਲੇ 50 ਬੰਦੇ ਨਾ ਹੋਣਗੇ ਨਸ਼ਾ ਵੇਚਦੇ ਆ, ਜਿਹੜੇ 10 ਗੁਪਤ ਨੇ, 15 ਨੇ, ਉਹ ਤੁਹਾਨੂੰ ਪਤਾ ਹੋ ਸਕਦੇ ਆ ਜਿਹੜਾ ਫਲਾਣਾ ਜਵਾਕ ਹੈ, ਇਹ ਵੀ ਮੰਨ ਲਾ ਜੀ ਬੂਟੀਆਂ ਵਿੱਚ ਫਿਰਦਾ ਹੁੰਦਾ, ਫਲਾਣਾ ਜਵਾਕ ਤੁਰ ਗਿਆ ਨਾ, ਉਹ ਚੀਜ਼ ਆ। ਉਹ ਜੇ ਤੁਸੀਂ ਸੂਚਨਾ ਗੁਪਤ ਦਿਓਗੇ, ਇੱਕ ਤਾਂ ਉਹਦਾ ਮੈਸੇਜ ਆ ਗਿਆ, ਸਾਡੇ ਟਾਰਗੇਟ ਤੇ ਬੰਦਾ ਆ ਜਾਊਗਾ ਵੀ ਯਾਰ ਇੱਕ ਬੰਦਾ ਆ ਵੀ ਕਰਨ ਲੱਗ ਗਿਆ, ਅਸੀਂ ਤਸਦੀਕ ਕਰਾਂਗੇ ਉਹਨੂੰ ਅਸੀਂ ਉਹਦਾ ਕਿੱਥੇ ਕੁ ਮਸਲਾ, ਕਿੱਥੇ ਖੜਾ ਗੱਲਬਾਤ ਹੈ ਨਾ, ਵੀ ਵੇਚਦਾ ਨਹੀਂ ਵੇਚਦਾ। ਜੇ ਤਾਂ ਉਹ ਮਤਲਬ ਵੇਚਣ ਆਪਣੇ ਡਰ ਚ ਆ ਕੇ ਫਿਰ ਤਾਂ ਪਰਚੇ ਆਪਾਂ ਨੂੰ ਹੋਈ ਜਾਂਦਾ। ਇੱਕ ਪਰਚਾ ਹੀ ਨਹੀਂ ਹੁੰਦਾ ਵੀ ਆਪਾਂ ਇੱਕ ਬਿੱਟ ਵਾਲੀ ਹੋਣੀ, ਆਪਾਂ ਉਹਦੀ ਰਿਕਵਰੀ ਕਰਾਉਣੀ। ਮੰਨ ਲਓ ਇੱਕ ਬੰਦਾ ਪੀਂਦਾ ਗਾ, ਆਪਾਂ ਉਹਦੇ ਬਿੱਟ ਲੈ ਕੇ ਪੀ ਜਾਂਦਾ, ਉਹ ਇੱਕ ਪੇਸ਼ੈਂਟ ਆ ਜਾਂਦੇ ਹੈਗੇ, ਠੀਕ ਹੈ, ਉਹਨਾਂ ਦਾ ਢਿੱਡ ਭਰਦੇ ਹੁੰਦਾ ਵੀ ਉਹਨੂੰ ਬਿੱਟ ਲੈ ਲਈ, ਬਿੱਟ ਲੈ ਕੇ ਪੀ ਜਾਂਦਾ। ਉਹਨਾਂ ਬੰਦੇ ਦੀ ਆਪਾਂ ਸ਼ਨਾਖਤ ਕਰਨੀ ਹੈ, ਉਹਨੇ ਸ਼ਨਾਖਤ ਕਰਕੇ ਉਹਨਾਂ ਨੂੰ ਕੋਈ ਮੈਡੀਕਲ ਸਹੂਲਤ ਪਿੰਡ ਲੈਵਲ ਤੇ ਸਾਡੀ ਇੱਥੇ ਸਹਿਯੋਗ ਆ, ਸਾਨੂੰ ਉੱਥੇ ਜਾਣ ਦੀ ਲੋੜ ਆ ਵੀ ਕਿਸੇ ਸੈਂਟਰ ਨੂੰ ਕਹਿਣਾ, ਕੁਛ ਕਹਿਣਾ ਗਾ। ਕੋਈ ਕਈ ਪਰਿਵਾਰ ਇਹੋ ਜਿਹੇ ਹੁੰਦੇ ਹੈਗੇ, ਉਹਨਾਂ ਦੇ ਘਰ ਦੇ ਭਾਂਡੇ ਵੀ ਚੱਕ ਕੇ ਵੇਚ ਦਿੰਦੇ ਆ, ਉਹ ਪਰਿਵਾਰ ਕੋਲ ਹੈਸੀਅਤ ਨਹੀਂ ਹੁੰਦੀ। ਜਿਵੇਂ ਹੁਣ ਕਮੇਟੀ ਬਣਾਈ ਆ 15 ਬੰਦਿਆਂ ਦੀ, ਉਹ ਕਮੇਟੀ ਟਾਈ ਅਪ ਕਰਕੇ, ਪੁਲਿਸ ਨਾਲ ਟਾਈ ਅਪ ਕਰਕੇ ਉਹ ਚੀਜ਼ਾਂ ਨੂੰ ਉਧਰ ਨੂੰ ਲੈ ਕੇ ਚੱਲਾਂਗੇ ਵੀ ਆਪਾਂ ਉਹਦਾ ਇਲਾਜ ਕਰਾ ਸਕੀਏ। ਠੀਕ ਹੈ, ਜੇ ਆਪਣੇ ਇੱਕ ਪੀੜ ਤੇ ਮਤਲਬ ਕਰ ਲੈਣ ਦੇ ਪਰਚੇ ਦਿੱਤਾ, ਮਤਲਬ ਜਿਹੜਾ ਪੀਂਦਾ ਉਹ ਪਰਚੇ ਦਾ ਬੈੱਡ ਫੜ ਲਈ, ਦੋ ਬਿੱਟਾਂ ਫੜ ਲਈਆਂ, ਕਿਉਂਕਿ ਉਹਦਾ ਕੋਈ ਵੇਚਣ ਨਾਲ ਲਿੰਕ ਨਹੀਂ ਗਾ, ਤਾਂ ਉਹ ਮਰੀਜ਼ ਆ, ਉਹ ਗਾਹਾਂ ਹੋਰ ਉਹਦੇ ਦਿਮਾਗ ਚੱਲੀ ਜਾਊਗਾ ਮੈਂ ਅੰਦਰ ਵਗ ਗਿਆ, ਹੁਣ ਮੈਂ ਕੰਮ ਕਰਨਾ। ਠੀਕ ਹੈ, ਆਪਾਂ ਹਟਾਉਣਾਗਾ। ਜਦੋਂ ਕਿਸੇ ਚੀਜ਼ ਦੀ ਡਿਮਾਂਡ ਘਟ ਗਈ, ਮੰਨ ਲਓ ਹੁਣ ਇੱਥੇ ਆਪਣੇ ਪਾਣੀ ਦੀਆਂ ਬੋਤਲਾਂ ਪਈਆਂ ਨੇ, ਮੰਨ ਲਓ ਇੱਕ ਦੁਕਾਨ ਦੇ ਉੱਤੇ ਬਿਸਲੇਰੀ ਦੀਆਂ ਨਾ, ਜੇ ਪਾਣੀ ਵਿਕਦਾ ਫਿਰ ਰੱਖੇ ਉਹਨੇ, ਜਦੋਂ ਪਤਾ ਲੱਗਾ 20 ਬੋਤਲ ਲੈ ਕੇ ਆਇਆ ਉਹਦੇ ਪਾਸੋਂ, ਤਾਂ ਵਿਕੀ ਨਹੀਂ ਉਹਦੀਆਂ, ਉਹ ਅਗਲੇ ਮਹੀਨੇ ਪਾਣੀ ਦੀ ਬੋਤਲ ਮੰਗਾਉਂਦਾ ਨਹੀਂ ਗਾ। ਸਮਝਦੇ ਹੋ ਵੀ ਜਦੋਂ ਲੋਕ ਨਸ਼ਾ ਕਰਨੋਂ ਹਟ ਗਏ, ਇਹਦੀ ਡਿਮਾਂਡ ਘਟ ਗਈ, ਤਾਂ ਸੇਲ ਆਪ ਹੀ ਘਟ ਗਈ। ਇਹ ਹੋਣਾ ਤੁਹਾਡੇ ਸਹਿਯੋਗ ਨਾਲ ਹੀ ਹੈ, ਠੀਕ ਹੈ। ਜੇ ਆਪਾਂ ਮੈਂ ਤੁਹਾਨੂੰ ਵੀ ਤੁਸੀਂ ਯੂਜ਼ ਕਰਦੇ ਆ, ਮੈਂ ਯੂਜ਼ ਕਰਦਾ, ਉਹ ਚੀਜ਼ ਇਹ ਇੱਕ ਕੰਬੀਨੇਸ਼ਨ ਸਮਾਜ ਦਾ ਆਪਣਾ। ਹੁਣ ਕਮੇਟੀ ਬਣਾਈ ਹੈ, ਬਹੁਤ ਦੇ ਦੇਖੀਏ, ਮੰਨ ਲਓ ਜੇ 13 ਬੰਦੇ ਆਖਿਆ ਸੀ, ਜੇ 15 20 ਬੰਦੇ ਕਹੂੰ, ਪੰਜ ਚਾਰ ਬੰਦੇ ਨੂੰ ਬਾਹਰ ਕੰਮ ਹੁੰਦਾ ਗਾ।
ਹਾਂ, 20 21 ਕੁ ਮੈਂਬਰ ਹੀ ਬਣਾ।
ਹਾਂ, ਕਈ ਬੰਦਾ ਕੋਈ ਆਪਣੇ ਜਦੋਂ ਕਿਰਾਏ ਨੂੰ ਦੇਖ ਲੈਂਦੇ ਆਪਾਂ, ਉਹਦੇ ਮਨ 'ਚ ਡਰ ਹੁੰਦਾ ਹੈਗਾ ਵੀ ਯਾਰ ਮੇਰੇ ਨਾਲ ਖੜੂ ਕੌਣ, ਤਾਂ ਉਹ 20 ਬੰਦੇ ਇਹ ਜਿਹੜੇ ਖੜਨਗੇ ਨਾਲ, ਜੇ ਜਿੱਥੇ ਗਵਾਹੀ ਦੀ ਲੋੜ ਪੈ ਗਈ, ਜਿੱਥੇ ਕੋਈ ਬਿਆਨ ਲਿਖਾਉਣਾ ਪੈ ਗਿਆ, ਜੇ ਨਾਲ ਤੂੰ ਇਕੱਲਾ ਨਹੀਂ, ਜੇ ਫੋਰਸਫੁਲ ਤਰੀਕੇ ਨਾਲ 20 ਬੰਦੇ ਨਾਲ ਜਾਣਗੇ, ਠੀਕ ਹੈ। ਇਹ ਆਪਾਂ ਨੂੰ ਕੋਈ ਨਹੀਂ, ਜੇ 2-4 ਮਹੀਨੇ ਵੀ ਆਪਾਂ ਇਹ 'ਤੇ ਡਟ ਕੇ ਕੰਮ ਕਰ ਲਿਆ ਇਹ ਚੀਜ਼ ਤੇ, ਤਾਂ ਆਪਾਂ ਇਹ ਚੀਜ਼ ਨੂੰ ਦੱਬ ਲਾਂਗੇ। ਖਤਮ ਤਾਂ ਅੱਜ ਕੁਝ ਨਹੀਂ ਹੋਇਆ ਪੰਜਾਬ 'ਚ ਮੰਨ ਲਓ ਜਾਂ ਇੰਡੀਆ 'ਚ ਲਾ ਲਓ ਨਾ, ਇਹ ਚੀਜ਼ ਗਾਹਾਂ ਦੀ ਗਾਹਾਂ ਕੰਟੈਕਟ ਰਹਿੰਦੀ ਗੱਲ ਦਾ। ਪਰ ਆਪਾਂ ਨੂੰ ਜੇ ਕੰਟਰੋਲ ਵੀ ਕਰਕੇ 70% ਕਰਕੇ ਤਾਂ ਵੀ ਆਪਣਾ ਪਿੰਡ ਬਚ ਜਾਊ। ਹੁਣ ਜਿਹਦਾ ਬੱਚਾ ਨਹੀਂ ਕਰਦਾ, ਉਹ ਇਹ ਨਾ ਸੋਚੇ ਮੇਰਾ ਬੱਚਾ ਨਹੀਂ ਕਰਦਾ। ਉਹ ਕਾਇ ਨਹੀਂ ਦਾ ਭਾਈ ਕਿਆ ਹੋਇਆ ਕਿ ਕਦੋਂ ਟੈਨਸ਼ਨ ਚ ਕਦੋਂ ਕਿਹਦੇ ਸੰਪਰਕ ਚ ਆ ਕੇ ਕੀ ਕਰਨ ਲੱਗ ਜੂ, ਠੀਕ ਹੈ। ਜਦ ਤੱਕ ਸ਼ਰਾਬ ਨਹੀਂ ਪੀਂਦਾ ਹੁੰਦਾ ਨਾ, ਉਹਨੂੰ ਫਿਰ ਫ੍ਰੀ ਮਿਲਦੀ ਆ, ਉਹ ਬੀਅਰ ਤੇ ਲਾਉਂਦਾ ਪਹਿਲਾਂ, ਬੀਅਰ ਤੇ, ਬੀਅਰ ਇਹਦੇ ਹਫ਼ਤੇ ਦਵਾਈ ਆ, ਬੀਅਰ ਇਹਦਾ ਕਸਮੈਟਿਕ ਆ। ਉਹ ਬੀਅਰ ਤੋਂ ਬਾਅਦ ਉਹ ਥੋੜਾ ਕਹਿੰਦਾ ਬੜਾ ਤੜਕਾ ਵਾਲਾ ਵਿੱਚ ਮਾੜਾ ਜਿਹਾ ਹਲਕਾ ਯਾਰ, ਬੀਅਰ ਨਾਲ ਗੋਡੇ ਦੁਖਣ ਲੱਗ ਜਾਂਦੇ ਆ। ਉਹ ਫਿਰ ਸ਼ਰਾਬ ਵਾਲੇ, ਉਸ ਤੋਂ ਬਾਅਦ ਫਿਰ ਉਹ ਰੇਟ ਪੁੱਛਣ ਲੱਗ ਜਾਂਦਾ, ਬੋਤਲ ਕਿੰਨੀ ਵਿਕਦੀ ਆ। ਬੋਤਲ ਤੋਂ ਬਾਅਦ ਪੇਟੀ ਦਾ ਰੇਟ ਪੁੱਛਣ ਲੱਗ ਜਾਂਦਾ। ਇਹ ਇੱਕ ਸਿਸਟਮ ਆ ਸਮਾਜ ਦੇ ਵਿੱਚ, ਜਦੋਂ ਗਾਹਾਂ ਬੰਦਾ ਵਧਿਆ ਜਾਂਦਾ ਵਧਿਆ ਜਾਂਦਾ, ਐਂ ਐਂ ਲੱਗਦਾ ਗਾ। ਹੁਣ ਜਿਵੇਂ ਆਪਾਂ ਨਸ਼ੇ ਕਹਿੰਦੇ ਆ, ਸਟਿੰਗ ਆ, ਸਟਿੰਗ ਦੁਕਾਨਾਂ ਤੇ ਬਹੁਤ ਪਈ ਆ, ਆਪਾਂ ਨੂੰ ਹਲੀ ਰੋਕ ਨਹੀਂ ਸਕਦੀ ਕਿਉਂ ਪਈ ਆ ਨਾ, ਪਰ ਇਹ ਦੁਕਾਨਦਾਰਾਂ ਨੂੰ ਚਾਹੀਦਾ ਗਾ ਵੀ ਆਪਾਂ ਨੂੰ ਰੁਪਈਏ ਭਾਵੇਂ ਘੱਟ ਬਚਦਾ, ਪਰ ਸਟਿੰਗ ਵੇਚਦੇ ਨਹੀਂ। ਸਟਿੰਗ 'ਚ ਵੀ ਉਹ ਕੌਫੀਨ ਦੀ ਮਾਤਰਾ ਹੀ ਹੈ ਨਾ, ਜਿਹਦਾ ਆਦੀ ਹੁੰਦਾ ਗਾ। ਜਿਹਦੇ ਇੱਕ ਸਟਿੰਗ ਪੀ ਲਈ ਮੰਨ ਲਓ, ਉਹ ਰੈਗੂਲਰ ਉਹਦਾ ਯੂਜ਼ ਕਰਨ ਲੱਗ ਜਾਂਦਾ ਗਾ। ਹੌਲੀ ਹੌਲੀ ਉਹ ਸਟਿੰਗ ਦਾ ਨਸ਼ਾ ਘੱਟ ਲੱਗਣ ਲੱਗ ਜਾਂਦਾ ਗਾ। ਫਿਰ ਉਹ ਹੋਰ ਨਸ਼ੇ ਵਾਸਤੇ ਭੱਜਦਾ ਵੀ ਕੋਈ ਸਿਗਨੇਚਰ ਮਿਲ ਜੇ, ਹੋਰ ਮਿਲ ਜੇ, ਵੀ ਤਾਂ ਕੋਈ ਕਰਨੋਂ ਹਟ ਗਿਆ। ਵੀ ਤਾਂ ਕਰਕੇ ਆਪਾਂ ਦੁਕਾਨਦਾਰਾਂ ਨੂੰ ਸਾਰਿਆਂ ਨੂੰ, ਜਿਵੇਂ ਕਮੇਟੀ ਤੁਹਾਡੀ ਨਾ, ਉਹ ਆਪਦੇ ਲੈਵਲ ਤੇ ਜਾ ਕੇ ਨਾ ਉਹਨੂੰ ਆਪਣਾ ਬੇਨਤੀ ਕਰੇ ਵੀ ਯਾਰ ਕੋਈ ਇਹ ਚੀਜ਼ ਵੱਡੀ ਚੀਜ਼ ਨਹੀਂ, ਸਟਿੰਗ ਤੁਸੀਂ ਨਾ ਵੇਚੋ।
ਹਾਂ ਹਾਂ, ਹੋਇਆ ਸੀ ਜੀ, ਕੱਲ ਵਿਚਾਰ ਹੋਈ ਸੀ ਗੱਲ।
ਕੋਈ ਕੋਲਡ ਡਰਿੰਕ, ਹਾਂ, ਕੋਈ ਮਰਜ਼ੀ ਵੇਚ ਲਓ। ਵੀ ਜੇ ਤੁਹਾਨੂੰ ਲੱਗਦਾ ਪੀ ਚੀਜ਼ ਆਪਾਂ ਵੇਚੀ ਲੋਕ ਕਾਨੂੰਨੀ ਤੌਰ ਤੇ ਉਹ ਬੰਦ ਹੈ ਨਹੀਂ, ਆਪਾਂ ਕਹਿੰਦੇ ਆ, ਪਰ ਆਪਾਂ ਨੂੰ ਪਤਾ ਲੱਗ ਗਿਆ ਸਮਾਜਿਕ ਤੌਰ ਤੇ ਵੀ ਇਹ ਚੀਜ਼ ਕੁਛ ਨਾ ਕੁਛ ਹੈਗਾ।
ਇਹ ਪਿੰਡ ਲੈਵਲ ਤੇ ਕਰਾਂਗੇ ਜੀ।
ਹਾਂ, ਇਹ ਪਿੰਡ ਲੈਵਲ ਦੇ ਸਿਸਟਮ ਕਰਕੇ ਨਾ, ਜਿੱਥੇ ਸਾਡੇ ਸਹਿਯੋਗ ਦੀ ਲੋੜ ਆ ਗਈ, ਸਾਨੂੰ ਉਹ ਮਿਲਦੀ ਰਾਤ ਨੂੰ। ਜੇ ਸਾਨੂੰ ਮੰਨ ਲਾ ਮੈਂ ਆ, ਜੇ ਮੈਨੂੰ 10 ਰਾਤਾਂ ਵੀ ਇੱਥੇ ਪੈਣਾ ਪੈ ਗਿਆ, ਉਹ ਰਾਤ ਨੂੰ ਵੀ ਲੋੜ ਪੈਂਦੀ ਆ, ਤਾਂ ਕਮੇਟੀ ਮੈਨੂੰ ਆਖੇ ਵੀ ਆਪਾਂ ਇੱਥੇ ਤੁਸੀਂ ਰਾਤ ਰਾਤ ਮੈਨੂੰ ਅਵੇਲੇਬਲ ਬੰਦੇ ਚਾਹੀਦੇ, ਉਹਨਾਂ ਨੂੰ ਬੰਦੇ ਮਿਲਣਗੇ, ਠੀਕ ਹੈ। ਪਰ ਆਪਾਂ ਕੰਮ ਕਰਨਾ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਠੀਕ ਹੈ ਨਾ।
ਠੀਕ।
ਜੇ ਕੋਈ ਜੁਰਮ ਕਰਦਾ, ਜੇ ਆਪਾਂ ਨੂੰ ਮਾਰ ਹੀ ਦੇਵਾਂਗੇ, ਉਹ ਆਪਣਾ ਉਹ ਨਹੀਂਗਾ, ਉਹ ਕਾਨੂੰਨ ਕੋਲੇ ਅਧਿਕਾਰ ਆ ਵੀ ਉਹਨੂੰ ਕਿਸ ਸਜ਼ਾ ਕਿਸ ਤਰੀਕੇ ਨਾਲ ਦੇਣੀ ਆ। ਜੇ ਆਪਾਂ ਪਰਚਾ ਦੇਣਾ, ਹੁਣ ਸਾਰਾ ਸਿਸਟਮ ਆਨਲਾਈਨ ਚੱਲ ਪਿਆ, ਈ ਸੈਕਸ ਐਪ ਚੱਲ ਪਈ ਹੈ ਨਾ, ਉਹ ਕੱਲੀਆਂ ਕੱਲੀਆਂ ਚੀਜ਼ਾਂ ਮੰਨ ਲਓ ਜਿਹੜਾ ਹੁਣ ਦੋਸ਼ੀ ਆ, ਮੰਨ ਲਓ ਜਿਹੜਾ ਨਸ਼ਾ ਵੇਚਦਾ, ਉਹਦੇ ਵਕੀਲ ਨੇਗੇ, ਉਹ ਆਪਦੀ ਕੁੰਡੀਆਂ ਖੇਡਦੇ ਉੱਤੇ ਆ ਕੇ ਵੀ ਯਾਰ ਇਸ ਤਰੀਕੇ ਨਾਲ ਦੋਸ਼ੀ ਬਚਣਾ ਚਾਹੀਦਾ ਹੈਗਾ। ਮੰਨਦੇ ਹੋ ਗੱਲ? ਆਪਾਂ ਨੂੰ ਇਹ ਵੀ ਆਪਾਂ ਜਦੋਂ ਸਮਾਜਿਕ ਤੌਰ ਤੇ ਜਿਹੜੇ ਬੰਦੇ ਨਸ਼ਾ ਕਰਦੇ ਆ ਉਹਨੂੰ ਸੁਧਾਰਨਾ ਗਾ, ਠੀਕ ਹੈ, ਉਹਨੂੰ ਦਵਾਈ ਦਵਾਉਣੀ, ਕੁਝ ਵੀ ਜੀਵਨ ਆਪਾਂ ਨੂੰ ਦਵਾਉਣਾ ਦਾਖਲ ਕਰਾਉਣਾ ਪਏ ਦਾਖਲ ਕਰਾਵਾਂਗੇ। ਜੇ ਕੋਈ ਬੰਦਾ ਪਤਾ ਲੱਗੇ ਵੀ ਇਹ ਆਦੀ ਆ, ਵੇਚਦਾ ਹਟਦਾ ਨਹੀਂ, ਉਹਨੂੰ ਆਪਾਂ ਜਾਬਤੇ ਮੁਤਾਬਕ ਇਸ ਤਰੀਕੇ ਨਾਲ ਉਹਦੇ ਪਰਚੇ ਦਾ ਸਿਸਟਮ ਕਰਨਾਗਾ ਤੇ ਵਧੀਆ ਰਿਕਵਰੀ ਸਿਸਟਮ ਮੁਤਾਬਕ ਜਾ ਕੇ ਵੀ ਉਹ ਮੁੜ ਕੇ ਉਹਨੂੰ ਐ ਨਾ ਹੋਵੇ ਆਪਾਂ ਬਾਹਰ ਕੇ ਕੱਲ੍ਹ ਨੂੰ ਬੰਦਾ ਬਰੀ ਹੋ ਜਾਊ।
ਠੀਕ ਹੈ, ਉਹ ਸਾਰੇ ਆਪਸ਼ਨ ਦੇਖ ਕੇ ਹੋਊਗਾ। ਤੁਸੀਂ ਟੈਸਟ ਚ ਆ ਕੇ ਮੰਨ ਲਓ ਕਮੇਟੀ ਬਣ ਗਈ ਨਾ, ਕਈ ਵਾਰ ਆਪਾਂ ਗੁੱਸਾ ਆ ਜਾਂਦਾ ਇਮੋਸ਼ਨਲ ਹਾਰੀ ਹੋਣ ਦੇ ਵਿੱਚ ਵੀਰੇ ਉਹ ਤਾਂ ਹਟਦੇ ਨਹੀਂ ਯਾਰ, ਫਿਰ ਕੁੱਟਦੀ ਚੱਲ ਨਾ, ਆਪਾਂ ਕਾਨੂੰਨ ਹੱਥ 'ਚ ਹੀ ਲੈਣਾ, ਕਾਨੂੰਨ ਮੁਤਾਬਕ ਉਹਦੇ ਆਪਾਂ ਜ਼ਰੂਰ ਪਾਉਣਾ ਕਹਿਣ ਦਾ ਮਤਲਬ ਇਹ ਹੈ, ਠੀਕ ਹੈ। ਕੋਈ ਚਾਰ ਛਿੱਤਰ ਮਾਰਨੇ ਪੈ ਗਏ, ਉਹ ਵੀ ਤਰੀਕਾ ਹੁੰਦਾ ਸਿਸਟਮ ਦਾ, ਪਰ ਆਪ ਪਬਲਿਕਲੀ ਆਪਾਂ ਕਿਸੇ ਨੂੰ ਆਹੋ ਨਹੀਂ। ਹਾਂ, ਇੱਕ ਵਾਰੀ ਵਾਰਨਿੰਗ ਦਿਓ ਵੀ ਤੇਰਾ ਬਈ ਇਹ ਮਾੜਾ ਪੱਖਾ, ਤੂੰ ਸੁਧਰ ਜਾ। ਜੇ ਨਹੀਂ ਸੁਧਰਦਾ ਫਿਰ ਆਪਾਂ ਕਦੇ ਧਾਰਾ ਪਾਉਣੀ ਵੀ ਹੈਗੇ। ਵੀ ਕਹਿਣ ਦਾ ਪਾਉਣਾ ਪਾਏ ਨਾ ਹੋਵੇ, ਜੇ ਆਪਾਂ ਕਮੇਟੀ ਬਣਾ ਲਈ, ਕੱਲ੍ਹ ਨੂੰ ਆਪਾਂ ਪੈਟਰੋਲ ਹੀ ਨਾ ਹੋਵੇ ਹਸਪਤਾਲ ਲਗਾ ਕਮੇਟੀ ਬਣਾਈ ਜਾਊਗੀ ਤੇ ਕੰਟਰੋਲ ਨਹੀਂ ਹੋਇਆ। ਅਸੀਂ ਤੁਹਾਡੇ ਨਾਲ 100% ਤੁਹਾਡੇ ਨਾਲ ਆਵਾਂਗੇ। ਐਸਐਸਪੀ ਔਰ ਡਿਪਟੀ ਸਾਹਿਬ ਦੇ ਕੀ ਲੋੜ ਆ ਗਈ, ਉਹ ਵੀ ਆਪਾਂ ਉਹੀ ਗੱਲ ਕਰਾਂਗੇ, ਵੀ ਉਹ ਚੱਲੂਗਾ ਆਪਣਾ। ਪਰ ਆਪਾਂ ਗੱਲ ਮਿਲ ਕੇ ਨਾ ਚੱਲੂਗੀ। ਕਦੀ ਕਮੇਟੀ ਜ਼ਿੰਮੇਵਾਰੀ ਹੋਣੀ, ਪਿੰਡ ਨੂੰ ਸਾਥ ਦੇਣਾ ਪਊਗਾ। ਇਹ ਗੱਲਾਂ ਮੰਨ ਲਓ ਹੁਣ ਕਮੇਟੀ ਆਪਾਂ ਚਾਰ ਬੰਦੇ ਨੂੰ ਦੇ ਰਹੇ ਹੱਥ ਖੜੇ ਕਰਦੇ ਵੀ ਅਸੀਂ ਵੀ ਗਵਾਹੀ ਦੇਣ ਨੂੰ ਤਿਆਰ ਹਾਂ ਵੀ ਦੇ ਦੇ ਜਾਣਾ ਗਾ ਨਾ, ਪਰ ਜੇ ਆਪਾਂ ਇਹਨਾਂ ਨੂੰ ਬਣਾ ਕੇ ਆਪ ਪਿੱਛੇ ਹਟ ਜਾਈਏ, ਉਹ ਚੀਜ਼ ਵਧੀਆ ਨਹੀਂ ਹੈ, ਠੀਕ ਆ। ਨਾ ਕੋਈ ਗੱਲ ਆਪਣਾ ਪ੍ਰਧਾਨ ਦੇ ਆਪਾਂ ਕਹਿੰਦੇ ਵੀ ਇਹ ਉਹ ਬਣੀ ਹੋਈ ਆ ਪੰਚਾਇਤੀ ਕਮੇਟੀ, ਉਹਦੀ ਜ਼ਿੰਮੇਵਾਰੀ ਆ, ਸਾਰੇ ਲੋਕਾਂ ਦੀ ਜ਼ਿੰਮੇਵਾਰੀ ਹੈ। ਉਹ ਆਪ ਜਿੱਥੇ ਉਹਨਾਂ ਦੀ ਲੋੜ ਸਹਿਯੋਗ ਦੀ ਲੋੜ ਹੋਈ, ਜਿਵੇਂ ਕਿਤੇ ਕੈਮਰਾ ਲਗਾਉਣਾ, ਉਹ ਆਪਾਂ ਪ੍ਰਧਾਨ ਜੀ ਨਾਲ ਸੰਪਰਕ ਕਰਾਂਗੇ। ਜਿੱਥੇ ਆਪਣਾ ਉਹਦੇ ਕ੍ਰਾਈਮ ਹੈਬਚੁਅਲ ਆਦਮੀ ਹੋ ਰਿਹਾ, ਸਿਸਟਮ ਹੋ ਰਿਹਾ ਨਾ, ਉਹ ਤੁਹਾਡੀ ਕਮੇਟੀ ਨਾਲ ਮੌਕੇ ਦੀ ਪੰਚਾਇਤ ਨਾਲ ਰਾਬਤਾ ਕਰਕੇ ਵੀ ਇੱਥੇ ਆਪਾਂ ਕੈਮਰੇ ਦੀ ਲੋੜ ਆ ਜੀ, ਜੇ ਫੰਡ ਚੋਂ ਮਿਲਦੇ ਆ ਜਾਂ ਪਿੰਡ ਚੋਂ ਫੰਡ ਇਕੱਠਾ ਕਰਨਾ ਗਾ, ਠੀਕ ਹੈ, ਉਸ ਤਰੀਕੇ ਨਾਲ ਤੁਸੀਂ ਆਪਦੇ ਲੈਵਲ ਤੋਂ ਚੀਜ਼ਾਂ ਕਰਨੀਆਂ। ਜੇ ਸਾਡੇ ਸਹਿਯੋਗ ਨਾਲ ਅਸੀਂ ਤੁਹਾਨੂੰ ਫੰਡ ਦੇ ਦੇ, ਕੋਈ ਚੱਕਰ ਦੀ ਗੱਲ ਨਹੀਂ, ਠੀਕ ਹੈ। ਉਹ ਚੀਜ਼ ਤੋਂ ਨਸ਼ੇ ਖਿਲਾਫ ਅਸੀਂ ਕਿਸੇ ਚੀਜ਼ ਤੋਂ ਭੱਜਦੇ ਹੋ ਜਿੱਥੇ ਸਾਡੀ ਲੋੜ ਹੋਵੇ। ਬਾਕੀ ਸਾਈਬਰ ਕ੍ਰਾਈਮ ਉਹ ਕੀ ਚੱਕਰ ਆ, ਇੱਕ ਤੁਹਾਨੂੰ ਮੈਂ ਥੋੜਾ ਜਿਹਾ ਹੋਰ ਦੱਸਦਾ ਸਾਈਬਰ ਬਾਰੇ। ਇੱਕ ਨੂੰ ਡਾਇਰੈਕਟ ਤੋਂ ਵੀਡੀਓ ਕਾਲ ਆਉਂਦੀ, ਡਾਇਰੈਕਟ ਵੀਡੀਓ ਕਾਲ ਆਉਂਦੀ ਹੈਗੀ, ਠੀਕ ਆ। ਉਹ ਡਾਇਰੈਕਟ ਵੀਡੀਓ ਕਾਲ ਨਹੀਂ ਚੱਕਣੀ, ਜੇ ਚੱਕਣੀ ਪੈ ਗਈ ਤਾਂ ਕੈਮਰੇ ਦੇ ਉੱਪਰ ਹੱਥ ਧਰ ਲਓ ਆਪਦਾ। ਆਪਾਂ ਹਰੇਕ ਬੰਦਾ ਸੋਸ਼ਲ ਮੀਡੀਆ ਜੁੜਿਆ ਹੋਇਆ, ਆਪਣਾ ਇੰਸਟਾਗ੍ਰਾਮ ਆਈਡੀਆਂ ਹੋ ਗਈਆਂ, ਫੇਸਬੁੱਕ ਆਈਡੀਆਂ ਹੋ ਗਈਆਂ, ਜਿੰਨੇ ਆਪਣੇ ਪਰਿਵਾਰਕ ਆਪਾਂ ਨੂੰ ਫੋਲੋ ਕਰਦੇ ਨੇ ਜਾਂ ਲਿੰਕ ਤੇ ਆਪਣੇ ਫਰੈਂਡ ਸਰਕਲ ਆ ਨਾ, ਉਹ ਸਾਰਾ ਉਹਨਾਂ ਕੋਲ ਵਗ ਜਾਂਦਾ ਹੈਗਾ। ਉਹ ਆਪਾਂ ਨੂੰ ਡਾਇਰੈਕਟ ਵੀਡੀਓ ਕਾਲ ਲਾ ਕੇ ਉਧਰੋਂ ਕੋਈ ਅਸ਼ਲੀਲ ਚੀਜ਼ਾਂ ਦਿਖਾ ਕੇ ਦੋਹਾਂ ਦੀ ਵੀਡੀਓ ਕੈਪਚਰ ਕਰ ਲੈਂਦੇ। ਉਹ ਇੱਕ ਪਾਸੇ ਆਪਾਂ ਹੁੰਦੇ, ਇੱਕ ਪਾਸੇ ਉਹ ਅਸ਼ਲੀਲ ਚੀਜ਼ ਚੱਲਦੀ ਹੈਗੀ, ਠੀਕ ਆ। ਫਿਰ ਆਪਾਂ ਨੂੰ ਬਲੈਕਮੇਲ ਕਰਦੇ ਆ ਵੀ ਤੁਹਾਡੀ ਆਹ ਵੀਡੀਓ ਬਣ ਗਈ, ਇੱਥੋਂ ਆਏ ਹੋ ਗਏ ਤੁਹਾਡੀ ਫਲਾਣੇ ਫਰੈਂਡ ਨੂੰ। ਆਪਾਂ ਜਿਹੜੇ ਬੰਦੇ ਮਤਲਬ ਭਲੇ ਮਾਨਸਾਂ ਡਰ ਜਾਂਦਾ ਕਿਉਂ ਅਸੀਂ ਆਪਾਂ ਯਾਰ ਵੀ ਆਪਾਂ ਚੱਕ ਦੀ ਵੀਡੀਓ ਯਾਰ, ਵੀਡੀਓ ਇਹੋ ਜਿਹੀ ਬਣ ਗਈ ਵੀ ਆਪਣੀ ਜਨਾਨੀ ਨੂੰ ਐ ਹੋ ਗਈ।
ਹੈਲੋ।
ਉਹ ਇੱਕ ਫਰਾਡ ਆ ਵੀ ਕੋਈ ਡਾਇਰੈਕਟ ਵੀਡੀਓ ਕਾਲ ਤੁਹਾਡਾ ਨੰਬਰ ਸੇਵ ਨਹੀਂਗਾ, ਕੋਈ ਪਲੱਸ ਵਾਲਾ ਆ ਗਿਆ, ਹੋਰ ਆ ਗਿਆ ਨਾ, ਜਿਹੜਾ ਉਹ ਨੰਬਰ ਸੇਵ ਆਪਣੇ ਮਤਲਬ ਮਿੱਤਰ ਪਿਆਰੇ ਕਿਸੇ ਦਾ ਗਾ, ਉਹਨੂੰ ਡਾਇਰੈਕਟ ਪਹਿਲਾਂ ਕਾਲ ਆਏ, ਫਿਰ ਵੀਡੀਓ ਕਾਲ ਚੱਕ ਲਓ, ਡਾਇਰੈਕਟ ਵੀਡੀਓ ਕਾਲ ਨਾ ਚੱਕੋ।
ਹਾਂ, ਆ ਗਿਆ, ਆ ਗਿਆ।
ਜੇ ਚੱਕਣੀ ਪੈ ਗਈ ਤਾਂ ਕੈਮਰੇ ਉੱਪਰ ਉਂਗਲ ਧਰ ਲਓ, ਕਿਉਂਕਿ ਅਗਲਾ ਜੋ ਮਰਜ਼ੀ ਹਰਕਤ ਕਰਦਾ ਉਧਰ ਉਹ ਆਪਾਂ ਨੂੰ ਦਿਖੀ ਜਾਂਦੀ ਹੈ, ਪਰ ਆਪਣਾ ਫੇਸ ਨਹੀਂ ਉਹਨਾਂ ਕੋਲ ਜਾਂਦਾ।